ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਲੋਕ ਸਭਾ ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਮੋਰਿੰਡਾ ਵਿਖੇ ਡੀ ਐਸ ਪੀ ਸਰਦਾਰ ਗੁਰਦੀਪ ਸਿੰਘ ਸੰਧੂ ਦੀ ਅਗਵਾਈ ਹੇਠ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀ ਐਸ ਪੀ ਗੁਰਦੀਪ ਸਿੰਘ ਸੰਧੂ ਨੇ ਕਿਹਾ ਕਿ ਅੱਜ ਦੇ ਦਿਨ ਇਸ ਫਲੈਗ ਮਾਰਚ ਦਾ ਮਕਸਦ ਲੋਕਾਂ ਨੂੰ ਅਮਨ ਸ਼ਾਂਤੀ ਰੱਖਣ ਲਈ ਇੱਕ ਸੰਦੇਸ਼ ਹੈ। ਉਹਨਾਂ ਸ਼ਹਿਰ ਵਾਸੀਆਂ ਨੂੰ ਯਕੀਨ ਦਿਵਾਇਆ ਕਿ ਸ਼ਹਿਰ ਅਤੇ ਪੇਂਡੂ ਇਲਾਕਿਆਂ ਵਿੱਚ ਪੁਲਿਸ ਵੱਲੋਂ ਪੂਰੀ ਸਖਤੀ ਵਰਤੀ ਜਾਵੇਗੀ। ਵਿਸ਼ੇਸ਼ ਰਿਪੋਰਟ ਕੁਲਵਿੰਦਰ ਸੁ- ਸਿੰਘ ਰਸੂਲਪੁਰ।
ਦੇਖੋ, ਇਹ ਤੁਹਾਨੂੰ ਪਤਾ ਹੈਗਾ ਇਲੈਕਸ਼ਨ ਵੀ ਆ ਰਹੀ ਹੈਗੀ, ਚੋਣ ਜਾਬਤਾ ਲੱਗ ਜਾਣਾ ਹੈਗਾ ਤੇ ਸਾਡੇ ਐਸਐਸਪੀ ਸਾਹਿਬ ਰੋਪੜ ਗੁਰਮੀਤ ਖੁਰਾਣਾ ਖੁਰਾਣਾ ਸਾਹਿਬ ਆਈਪੀਐਸ, ਉਹਨਾਂ ਦੀ ਗੈ- ਦਿਸ਼ਾ ਨਿਰਦੇਸ਼ਾਂ ਦਾ ਅਸੀਂ ਫਲੈਗ ਮਾਰਚ ਕਰ ਰਹੇ ਹੈਗੇ ਮੋਰਿੰਡਾ ਸ਼ਹਿਰ ਦੇ ਵਿੱਚ। ਸਾਡਾ ਮੈਸੇਜ ਇਹੀ ਹੈਗਾ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਇੱਕ ਤਾਂ ਪੈਰਾਮਿਲਟਰੀ ਫੋਰਸ ਆ ਗਈ ਹੈ, ਸਫੀਸ਼ੀਐਂਟ ਸਾਡੇ ਕੋਲ ਫੋਰਸ ਆ ਗਈ ਹੈ, ਤਾਂ ਜੋ ਲਾਅ ਐਂਡ ਆਰਡਰ ਬਿਲਕੁਲ ਪੀਸਫੁਲ ਰਹੇ। ਜੇ ਕੋਈ ਕਿਸੇ ਨੂੰ ਕੋਈ ਅ, ਕਿਸੇ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੈ ਨਾ ਹੋਵੇ, ਸਾਡੇ ਇਹ ਸ਼ਹਿਰ ਦੇ ਨਿਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਤੇ ਜੇ ਕੋਈ ਮਾੜੇ ਬੰਦੇ ਨੇ ਹੈਗੇ ਨੇਗੇ, ਉਹਨਾਂ ਨੂੰ ਵੀ ਮੈਸੇਜ ਇਹੀ ਹੈਗਾ ਕਿ ਕਿਸੇ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਨਾ ਖਰਾਬ ਹੋ ਸਕੇ। ਇਹ ਅੱਗੇ ਵੀ ਅਸੀਂ ਇਹਨੂੰ ਕੰਟੀਨਿਊ ਕਰਾਂਗੇ, ਸਮੇਂ-ਸਮੇਂ ਤੇ ਕਰਦੇ ਰਵਾਂਗੇ ਤੇ ਉਹਦੇ ਕੜੀ ਦੇ ਵਿੱਚ ਸਾਡਾ ਇਹ ਅ, ਜਿਹੜਾ ਹੈਗਾ ਫਲੈਗ ਮਾਰਚ ਅੱਜ ਦਾ ਕੀਤਾ ਜਾ ਰਿਹਾ।